ਦੋਸਤੋ ਸਵਾਗਤ ਹੈ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਆਪਾਂ ਅੱਜ ਖੜੇ ਆਂ ਬਾਈ ਜੀ ਗੁਰ ਬਾਈ ਗੁਰਪ੍ਰੀਤ ਮੱਲਣ ਵਾਲੇ ਕੋਲੇ, ਤਲਵੰਡੀ ਸਾਬੋ ਟਰੈਕਟਰ ਮੰਡੀ। ਸ਼ੁਰੂ 'ਚ ਬੇਨਤੀ ਕਰਦੇ ਆਂ ਵੀ ਆਪਣਾ WhatsApp number note ਕਰਾ ਲਓ, ਕੋਈ ਕਰ ਲਓ ਤੁਸੀਂ ਕੋਈ ਵੀ ਟਰੈਕਟਰ ਤੇ ਲੋਨ ਕਰਾਉਣਾ, ਕਿਸੇ ਵੀ ਚੀਜ਼ ਤੇ ਲੋਨ ਕਰਾਉਣਾ, ਉਸ ਸੰਬੰਧੀ ਆਪਣਾ ਜਿਹੜਾ ਨੰਬਰ ਨੋਟ ਕਰ ਲਓ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ।
ਕੌਣ ਹੈ?
ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ।
ਅਹ ਬਾਈ ਦੇ ਟਰੈਕਟਰ ਕਿੰਨੇ ਦੇਣਾ ਉਹ?
ਟਰੈਕਟਰ ਤੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਵੀ ਤੁਸੀਂ ਆਪਣਾ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਆਪਾਂ ਜਿਹੜਾ ਘੱਟ ਤੋਂ ਘੱਟ ਰੇਟ ਤੇ ਅਸੀਂ ਲੋਨ ਕਰਵਾ ਕੇ ਦੇਵਾਂਗੇ। ਟਰੈਕਟਰ ਜੇ ਤੁਸੀਂ ਖਰੀਦਣਾ, ਸਿੱਧਾ ਮਾਲਕ ਦਾ ਤੁਹਾਨੂੰ ਅਸੀਂ ਨੰਬਰ ਦੇਵਾਂਗੇ ਬਾਈ, ਉਸ ਮਾਲਕ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਬਿਨਾਂ ਕਮਿਸ਼ਨ ਤੋਂ, ਬਿਨਾਂ ਦਲਾਲੀ ਤੋਂ। ਬਾਈ ਜੀ ਮਿਲਾਉਣਾ ਬਾਈ ਗੁਰਪ੍ਰੀਤ ਬਰਾੜ ਨਾਲ, ਮੱਲਣ ਵਾਲਿਆਂ ਨਾਲ। ਕੀ ਹਾਲ ਹੈ ਭਰਾ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ ਵੀਰੇ?
ਹਾਂਜੀ, ਵਧੀਆ ਵਧੀਆ ਬਾਈ।
ਗੁਰਪ੍ਰੀਤ, ਪਹਿਲਾਂ ਤਾਂ ਵਧਾਈਆਂ ਤੈਨੂੰ ਭਰਾਵਾ, ਤੇਰਾ ਡੀਆਈ ਵੇਚਤਾ ਗੁਰਪ੍ਰੀਤ ਨੇ ਬਾਈ ਚਾਰ ਸੌ ਪਚੱਤਰ ਹੈ।
ਹਾਂਜੀ ਹਾਂਜੀ, ਸਭ ਨੂੰ ਵਧਾਵੇ ਰੱਬ।
ਠੀਕ ਹੈ ਗੁਰਪ੍ਰੀਤ, ਕਿਹੜੇ ਕਿਹੜੇ ਟਰੈਕਟਰ ਭਰਾ ਤੇ ਸ਼ੁਰੂ ਕਰਕੇ ਦਿਖਾ ਰਹੇ?
ਆਪਾਂ ਬਾਈ ਅੱਜ ਅੱਠ ਟਰੈਕਟਰ ਲਏ ਸੀ, ਦੋ ਟਰੈਕਟਰ ਵਿਕ ਗਏ ਆਪਣੇ, ਛੇ ਟਰੈਕਟਰ ਆਪਣੇ ਕੋਲੇ ਉੱਥੋਂ ਤਾਈਂ।
ਅੱਛਾ ਠੀਕ ਹੈ, ਦਿਖਾ ਕਰਾਂ ਕਿਹੜੇ ਕਿਹੜੇ ਟਰੈਕਟਰ।
ਆਹ ਤਰਵੰਜਾ ਜ਼ੀਰੋ ਪੰਜ ਦਾ ਸਤਾਰਾਂ ਮਾਡਲ ਆ।
ਅੱਛਾ ਬਾਈ, ਵੀਡੀਓ ਨਾਲ ਅੰਤ ਤੱਕ ਵੀਡੀਓ ਨੂੰ ਦੇਖਿਓ, ਜੇ ਕੋਈ ਚੰਗਾ ਲੱਗੇ ਤਾਂ ਬਾਈ ਨੂੰ ਫੋਨ।
ਠੀਕ ਹੈ, ਸਤਾਰਾਂ ਮਾਡਲ ਆ, ਨੰਬਰ ਪੰਜਾਬ ਆ, ਮਾਨਸਾ ਦਾ ਨੰਬਰ ਆ।
ਤਰਵੰਜਾ ਪੰਜ ਪੂਰਾ ਚੰਗਾ ਟਰੈਕਟਰ ਹੈ, ਨਵੇਂ ਜੀ ਪੈਂਦੇ ਟਾਇਰ।
ਹਾਂਜੀ, ਇਹ ਹਾਂ ਟੂ ਸਪੀਡ ਹੁੰਦਾ ਬਾਈ। ਠੀਕ ਹੈ ਗੱਲ, ਨਾਲ ਦੇ ਟਾਇਰ ਆ ਟਰੈਕਟਰ ਦੇ।
ਹਾਂਜੀ ਠੀਕ ਹੈ ਜੀ,
ਠੀਕ ਆ, ਪੰਜ ਲੱਖ ਪੈਂਤੀ ਹਜ਼ਾਰ ਮੁੱਲ ਆ, ਆਪਾਂ ਸਿੱਧਾ ਹੀ ਵੜਦੇ ਨੇ ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਪੰਜ ਲੱਖ ਰੁਪਏ ਦਾ ਟਰੈਕਟਰ ਆਹ ਟਰੈਕਟਰ ਬਾਈ। ਹਾਂਜੀ ਬਾਈ ਜੀ, ਆਹ ਪੰਜ ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਬਾਈ। ਟਰੈਕਟਰ ਦੇਖ ਲਓ ਚੰਗੀ ਤਰ੍ਹਾਂ ਤੁਸੀਂ, ਤਰਵੰਜਾ ਪੰਜ ਟੂ ਸਪੀਡ ਚ ਹੈ ਬਾਈ, ਸੋਲਾਂ ਨੌ ਅਠਾਈ ਵਾਲੇ ਟਾਇਰ ਹੈ, ਪੰਜਾਹ ਐਚ ਪੀ ਦਾ ਟਰੈਕਟਰ ਹੈ ਇਹ, ਤਰਵੰਜਾ ਪੰਜ। ਹਾਂਜੀ ਬਾਈ ਜੀ, ਬੋਲੋ ਜੀ।
ਜਿਹੜਾ ਮਾੜੀ ਮੋਟੀ ਬਾਈ ਇਹ ਟਰੈਕਟਰ ਮੰਨ ਕੇ ਚੱਲ, ਹਰੇਕ ਮੈਂ ਟਰੈਕਟਰ ਦੀ ਗੱਲ ਕਰਾਂ, ਮਾੜੀ ਮੋਟੀ ਤਿਆਰੀ ਬੇਰੀ ਹੋਊਗੀ ਬਾਈ ਸਾਡੀ, ਹਰੇਕ ਟਰੈਕਟਰ ਤੇ ਹੁੰਦੀ ਹੁੰਦੀ ਆ।
ਹਾਂ
ਠੀਕ ਹੈ ਗੱਲ, ਕੋਈ ਜੇ ਕੋਈ ਲਿੰਕ ਤੇ ਰੰਗ ਵੱਜ ਗਿਆ ਜਾਂ ਕੋਈ ਮਾੜਾ ਮੋਟਾ ਕੋਈ ਨਟ ਸ਼ੀਲਡ ਹੋ ਗਿਆ।
ਹਾਂਜੀ,
ਠੀਕ ਆ, ਤੇ ਬਾਕੀ ਟਰੈਕਟਰ ਜਮਾ ਸਹੀ ਆ ਬਾਈ।
ਕਹਿਣ ਦਾ ਭਾਵ ਸਹੁੰ ਪਾਉਣ ਜੋਗੇ ਹੋ ਤੁਸੀਂ, ਐ ਨਹੀਂ ਕਹਿਣ ਜੋਗੇ ਵੀ ਅਗਲਾ ਵੀ ਇੱਕ ਤਾਪੜੀ ਜਾਓ ਵੀ ਬਾਈ ਰੰਗ ਨਹੀਂ ਹੈਗੇ,
ਹਾਂ ਬਾਈ, ਆਪਾਂ ਗਾਰੰਟੀ ਕਰਦੇ ਨਹੀਂ ਇਹ ਚੀਜ਼ ਦੀ। ਮਾੜਾ ਮੋਟਾ ਰੰਗ, ਮੈਂ ਹਰੇਕ ਬੰਦੇ ਨੂੰ ਗੱਲ ਕਰਦਾ, ਜੋ ਮੰਡੀ ਤੇ ਆਊਗਾ ਮਾੜੀ ਮੋਟੀ ਉੱਨੀ ਇੱਕੀ ਤਾਂ ਤਿਆਰੀ ਬੈਰੀ ਹੁੰਦੀ ਆ।
ਟੱਚ ਤਾਂ ਹੁੰਦੀ ਹੈ, ਸੋਹਣਾ ਲੱਗਦਾ। ਹਾਂਜੀ, ਅੱਗੇ ਆ ਜਾਂਦਾ ਸੱਤ ਸੌ ਚੁਤਾਲੀ।
ਹਾਂਜੀ ਹਾਂਜੀ। ਚੁਤਾਲੀ ਇਹ ਟਰੈਕਟਰ ਬਾਰਾਂ ਮਾਡਲ ਬਾਈ, ਨੰਬਰ ਇਹਦਾ ਇਕੱਤੀ ਆ, ਇਹਦਾ ਬਾਈ ਆ ਪੀਬੀ।
ਠੀਕ ਹੈ ਜੀ, ਪੰਜਾਬ ਨੰਬਰ ਟਰੈਕਟਰ ਦੋਨੇ।
ਹਾਂ, ਪੀਬੀ ਬਾਈ ਆ, ਮਾਡਲ ਬਾਰਾਂ, ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ ਆ।
ਹਾਂਜੀ ਬਾਈ ਜੀ, ਹਾਂਜੀ
ਵਿਖਾ ਦੇ ਤੂੰ ਵੀਡੀਓ ਚ, ਪਚੱਤਰ ਰੁਪਏ ਟਾਇਰ ਕਹਿ ਸਕਦੇ ਚਾਰੇ।
ਠੀਕ ਹੈ ਜੀ। ਦੇਣਾ ਕਿੰਨੇ ਦਾ ਬਾਈ ਇਹ?
ਇਹ ਆਪਾਂ ਦੇ ਦਾਂਗੇ ਬਾਈ ਟਰੈਕਟਰ ਤਿੰਨ ਲੱਖ ਤੇ ਸੱਠ ਹਜ਼ਾਰ ਦਾ, ਤੇਲ ਬ੍ਰੇਕਾਂ, ਡਬਲ ਕਲੱਚ।
ਤਿੰਨ ਲੱਖ, ਡਬਲ ਕਲੱਚ, ਤੇਲ ਬ੍ਰੇਕ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਅੱਗੇ ਆ ਜਾਂਦਾ ਬਾਈ ਕੋਲ ਡੀਆਈ ਐਕਸਪੀ।
ਡੀ ਇੱਕੀ ਮਾਡਲ, ਵੀਹ ਬਟਾ ਇੱਕੀ। ਠੀਕ ਆ, ਮਾਡਲ ਟਰੈਕਟਰ ਇੱਕੀ ਆ, ਨੰਬਰ ਪੰਜਾਬ ਆ, ਪੀਵੀ ਬਾਈ, ਪਹਿਲੇ ਨਾਂ ਦਾ, ਸਾਰੇ ਪਹਿਲੇ ਨਾਂ ਦੇ ਟਰੈਕਟਰ ਆ ਇਹ।
ਅੱਛਾ ਠੀਕ ਹੈ ਜੀ,
ਠੀਕ ਆ, ਇਹ ਟਰੈਕਟਰ ਆਪਾਂ ਦੇ ਦਾਂਗੇ ਚਾਰ ਲੱਖ ਪਚਾਸੀ ਹਜ਼ਾਰ ਮੁੱਲ ਆ, ਨੈਟ ਫਿੱਟ ਸਾਢੇ ਚਾਰ ਲੱਖ ਦਾ।
ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਬਾਈ ਜੀ।
ਹਾਂਜੀ ਹਾਂ, ਪਾਵਰ ਸਟੀਅਰਿੰਗ, ਡਬਲ ਕਲੱਚ।
ਠੀਕ ਹੈ ਬਾਈ ਜੀ।
ਠੀਕ ਆ, ਤੇ ਅੱਗੇ ਆ ਗਿਆ ਦਸ ਮਾਡਲ ਛੇ ਸੌ ਪੰਜ, ਸੈਂਟਰ ਗੇਅਰ।
ਅਰਜਨ ਛੇ ਸੌ ਪੰਜ ਸੈਂਟਰ ਪਾਵਰ ਵਾਲਾ।
ਹਾਂਜੀ ਹਾਂਜੀ, ਟਾਇਰ ਚਾਰੋਂ ਨਵੇਂ ਆ,
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਇਹਦਾ ਮੁੱਲ ਹੈਗਾ ਤਿੰਨ ਲੱਖ ਨੱਬੇ ਹਜ਼ਾਰ, ਇਹ ਦੇ ਦਾਂਗੇ ਤਿੰਨ ਲੱਖ ਸੱਠ ਹਜ਼ਾਰ ਦਾ।
ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦੋਗੇ?
ਸੱਠ ਹਜ਼ਾਰ ਦਾ। ਹਾਂਜੀ।
ਠੀਕ ਹੈ, ਇਹ ਵੀ ਪੰਜਾਬ ਨੰਬਰ ਦਾ।
ਇਹ ਵੀ ਪੰਜਾਬ ਨੰਬਰ ਆ।
ਜ਼ਿਆਦਾਤਰ ਬਾਈ ਗੁਰਪ੍ਰੀਤ ਕੋਲੇ ਪੰਜਾਬ ਨੰਬਰ ਦੇ ਟਰੈਕਟਰ ਹੁੰਦੇ ਜੀ। ਹਾਂਜੀ।
ਸਾਰੇ ਹੀ। ਆਹ ਟਰੈਕਟਰ ਦਾ ਮਲੋਟ ਦਾ ਨੰਬਰ ਆ, ਉਹਦਾ ਅ, ਸੰਗਰੂਰ ਨੰਬਰ ਆ।
ਅੱਛਾ, ਛੱਤੀ ਸੌ ਦੋ ਹੈਗਾ ਗਾ ਪੰਜਾਬ ਨੰਬਰ।
ਸਤਾਰਾਂ ਮਾਡਲ।
ਸਤਾਰਾਂ ਮਾਡਲ, ਅੱਛਾ।
ਠੀਕ ਆ।
ਆਲ ਰਾਊਂਡਰ। ਹਾਂਜੀ ਬਾਈ ਜੀ, ਇਹਦਾ ਨੰਬਰ ਦੱਸੋ ਜੀ, ਮੁੱਲ ਦੱਸੋ ਜੀ ਇਹਦਾ।
ਇਹ ਟਰੈਕਟਰ ਹੈਗਾ ਸਤਾਰਾਂ ਮਾਡਲ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆ।
ਹਾਂਜੀ।
ਠੀਕ ਆ, ਇਹ ਟਰੈਕਟਰ ਆਪਾਂ ਦੇ ਚਾਰ ਲੱਖ ਸੱਠ ਹਜ਼ਾਰ ਦਾ।
ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਪੰਜਾਬ ਨੰਬਰ ਟਰੈਕਟਰ। ਠੀਕ ਹੈ ਬਾਈ ਜੀ, ਟਰੈਕਟਰ ਬਹੁਤ ਸੋਹਣਾ ਹੈਗਾ।
ਹਾਂ, ਆਹ ਸਤਾਰਾਂ ਮਾਡਲ ਦੋ ਸੌ ਪੈਂਹਠ ਆ।
ਅੱਛਾ ਜੀ।
ਇਹ ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਆ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦੇ ਦਾਂਗੇ।
ਸਤਾਰਾਂ ਮਾਡਲ ਦੋ ਸੌ ਪੈਂਹਠ।
ਹਾਂਜੀ।
ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਹੈ।
ਤਿੰਨ ਲੱਖ ਪਚਵੰਜਾ ਹਜ਼ਾਰ ਦੇ ਦੇਣਾ।
ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਮਿਲ ਜਾਊਗਾ।
ਹਾਂਜੀ।
ਇਹਨਾਂ ਸਾਰੇ ਟਰੈਕਟਰ ਤੇ ਬਾਈ ਜੀ ਲੋਨ ਵੀ ਹੋ ਜਾਊਗਾ?
ਸਾਰਿਆਂ ਤੇ ਹੋ ਜਾਊਗਾ ਬਾਈ, ਜਿੰਨੇ ਫੋਟੋਆਂ ਪਾਈਆਂ ਆਪਾਂ।
ਠੀਕ ਹੈ ਬਾਈ ਜੀ, ਆਹ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਮਿਲ ਜਾਊਗਾ, D I ਸਤਾਰਾਂ ਮਾਡਲ ਬਾਈ ਜੀ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਇਹਨਾਂ ਟਰੈਕਟਰਾਂ ਤੇ ਸਾਰਿਆਂ ਤੇ ਬਾਈ ਜੀ ਲੋਨ ਹੋ ਜਾਊਗਾ, ਜਿਹੜੇ ਜਿਹੜੇ ਹੁਣ ਬਾਈ ਗੁਰਪ੍ਰੀਤ ਦੇ ਟਰੈਕਟਰ।
ਸਾਰੇ ਪੰਜਾਬ ਨੰਬਰ ਆ ਤਕਰੀਬਨ, ਸਾਰੇ ਨਗਦ ਕੈਸ਼ ਹੀ ਆ, ਕੋਈ ਲੋਨ ਨਹੀਂ ਕਿਸੇ ਤੇ।
ਅੱਛਾ, ਕੋਈ ਲੋਨ ਨਹੀਂ। ਅੱਗੇ ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਹੋਵੇ ਤਾਂ ਲੋਨ ਕਰਾ ਕੇ ਉਹਨੂੰ ਟਰੈਕਟਰ ਮਿਲ ਜੂਗਾ।
ਦੇ ਸਕਦੇ ਆ ਆਪਾਂ।
ਹਾਂਜੀ, ਤੁਹਾਡਾ ਫੋਨ ਨੰਬਰ ਬੋਲ ਦਿਓ ਬਾਈ ਜੀ।
ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿੰਨਵੇਂ, ਸੱਤ ਆਇਆ ਉਨਾਸੀ ਇੱਕ ਸੌ ਨੜਿੰਨਵੇਂ।
ਸੱਤ ਨੌਂ ਉਨਾਸੀ ਇੱਕ ਸੌ ਨੜਿੰਨਵੇਂ।
ਹਾਂ। ਨੜਿੰਨਵੇਂ। ਨੜਿੰਨਵੇਂ, ਆਪਾਂ ਦੋ ਨਾਏ।
ਹਾਂ ਹਾਂ, ਨੜਿੰਨਵੇਂ।
ਮੈਂ ਲਿਖ ਕੇ ਪਾ ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿੰਨਵੇਂ।
ਹਾਂ, ਦੁਬਾਰਾ ਫੋਨ ਨੰਬਰ ਬੋਲ ਦਿਓ। ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿੰਨਵੇਂ ਬਾਈ ਦਾ ਫੋਨ ਨੰਬਰ ਹੈ ਬਾਈ ਜੀ।
ਹਾਂਜੀ ਹਾਂਜੀ।
ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਤੋਂ ਕੋਈ ਵੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ। ਜੇ ਕੋਈ ਟਰੈਕਟਰ ਤੇ ਕਿਸੇ ਲੋਨ ਕਰਾਉਣਾ ਹੈ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਬਾਈ ਕੋਲੇ ਨਵੇਂ ਨਵੇਂ ਟਰੈਕਟਰ ਹੁੰਦੇ ਆ। ਬਾਈ, ਟਰੈਕਟਰ ਕਿੱਥੇ ਖੜੇ ਹੁੰਦੇ ਗੁਰਪ੍ਰੀਤ ਤੇਰੇ?
ਤਲਵੰਡੀ ਸਾਬੋ ਨੌਰੇ।
ਤਲਵੰਡੀ ਸਾਬੋ ਨੌਰਜ ਹੁੰਦੇ ਆ। ਫੋਨ ਕਰਕੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿੰਨਵੇਂ।
ਅਠਾਨਵੇਂ ਜ਼ੀਰੋ ਛੱਤੀ ਨਵਾਸੀ ਸੱਤ ਨੌਂ ਇੱਕ ਨੌਂ ਨੌਂ।
ਹਾਂ ਹਾਂਜੀ।
ਉਨਾਸੀ ਇੱਕ ਨੜਿੰਨਵੇਂ, ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿੰਨਵੇਂ ਤੇ ਫੋਨ ਕਰਕੇ ਬਾਈ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭਰਾ।
ਹੈਲੋ।
ਆ ਵੀਡੀਓ ਚੰਗੀ ਲੱਗੀ ਤਾਂ ਭਰਾਵੋ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਨਿੱਤ ਨਵੀਆਂ ਅਸੀਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਅਪਡੇਟਸ ਲੈ ਕੇ ਆਉਂਦੇ ਰਹੀਏ ਜੀ।
ਠੀਕ ਹੈ ਜੀ।
ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।